ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਇੱਕ ਪਾਸੇ ਹਿੰਦੁਸਤਾਨ 'ਚ ਡੈਮੋਕ੍ਰੇਸੀ ਦਾ ਰੌਲਾ ਪਾਇਆ ਜਾ ਰਿਹਾ, ਦੁਨੀਆ ਭਰ ਸਭ ਤੋਂ ਵੱਡੀ ਡੈਮੋਕ੍ਰੇਸੀ ਹਿੰਦੁਸਤਾਨ ਦੇ ਵਿੱਚ ਹੈ। ਇੱਕ ਪਾਸੇ ਮੋਦੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਉਸ ਡੈਮੋਕ੍ਰੇਸੀ ਨੂੰ, ਉਹ ਡੈਮੋਕ੍ਰੇਸੀ ਦੇ ਮੱਥੇ ਤੇ ਕਲੰਕ ਆ ਤੇ ਲੀਰੋ ਲੀਰ ਕਰ ਰਹੇ ਆ। ਸੰਵਿਧਾਨ 'ਚ ਜੋ ਮਾੜੇ ਮੋਟੇ ਹੱਕ ਦਿੱਤੇ ਕਿਸੇ ਨੂੰ ਆਪਣਾ ਰੋਸ ਪ੍ਰਦਰਸ਼ਨ ਕਰਨ ਦੇ ਜਾਂ ਆਪਣੀ ਗੱਲ ਕਹਿਣ ਦੇ, ਉਸ ਦੀਆਂ ਧੱਜੀਆਂ ਉਡਾ ਰਹੇ ਆ, ਚਾਹੇ ਪੰਜਾਬ ਦੀ ਸਰਕਾਰ ਹੈ ਚਾਹੇ ਕੇਂਦਰ ਦੀ ਹੈ। ਇਸ ਤਰ੍ਹਾਂ ਭਗਵੰਤ ਮਾਨ ਦੇ ਜਿਹੜੇ ਐਮਐਲਏ ਆ, ਜਿਸ ਤਰ੍ਹਾਂ ਇਕੱਤੀ ਮਾਰਚ ਨੂੰ ਪੰਜਾਬ ਭਰ 'ਚ ਦੋਨਾਂ ਫੋਰਮਾਂ ਵੱਲੋਂ ਆਪਣਾ ਰੋਸ ਪ੍ਰਦਰਸ਼ਨ ਜੋ ਜ਼ਬਰ ਕੀਤਾ ਇਹਨਾਂ ਨੇ ਉੱਨੀ ਮਾਰਚ ਨੂੰ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਜਾਂ ਧੋਖੇ ਨਾਲ ਕਿਸਾਨ ਫੜੇ ਆ ਚੰਡੀਗੜ੍ਹ, ਉਸ ਦੇ ਖਿਲਾਫ ਉਹਨਾਂ ਦਾ ਇੱਕ ਰੋਸ ਪ੍ਰਦਰਸ਼ਨ ਸੀਗਾ ਜਿਹੜੇ ਪੂਰੇ ਪੰਜਾਬ 'ਚ ਹੋਇਆ ਵੀ ਹੈ। ਪਰ ਲਾਡੀ ਢੋਸ, ਜਿਸ ਨੂੰ ਜੋ ਹੰਕਾਰਿਆ ਹੋਇਆ, ਜਿਸ ਨੂੰ ਸੱਤਾ ਚੜ੍ਹੀ ਹੋਈ ਆ, ਜਿਸ ਦੇ ਮਗਰ ਅਮਨ ਅਰੋੜਾ ਵਾ ਪੰਜਾਬ ਦਾ ਪ੍ਰਧਾਨ ਤੇ ਨਾਲ ਭਗਵੰਤ ਮਾਨ ਪੂਰੀ ਤਰ੍ਹਾਂ ਖੜਾ ਵਾ, ਉਹਨਾਂ ਦੇ ਕਹਿਣ ਤੇ ਉਹਨੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਵਾ। ਉਸ ਦੇ ਘਰ ਅਗਾੜੀ ਰੋਸ ਪ੍ਰਦਰਸ਼ਨ ਸ਼ਾਂਤੀਪੂਰਨ ਤਰੀਕੇ ਨਾਲ ਚੱਲ ਰਿਹਾ ਸੀ ਇੱਕ ਘੰਟੇ ਤੋਂ। ਉਸਨੇ ਆਣ ਕੇ ਧਰਨਾ ਖੇੜਿਆ ਵਾ। ਉੱਥੇ ਉਹਨੇ ਬੀਬੀ ਛਿੰਦਰ ਕੌਰ ਸ਼ਾਹ ਵਾਲੇ ਨੂੰ ਧੱਕੇ ਮਾਰੇ, ਜਿਹਦੀ ਉਮਰ ਪੈਂਹਠ ਸਾਲ ਹੈ, ਛਿਆਹਠ ਸਾਲ ਹੈ। ਇਸੇ ਤਰੀਕੇ ਦੇ ਨਾਲ ਦੋ ਤਿੰਨ ਸਾਡੇ ਆਗੂ ਜਿਹੜੇ ਆ, ਸੁਖਦੇਵ ਸਿੰਘ ਵਗੈਰਾ, ਉਹਨਾਂ ਨੂੰ ਕਿਡਨੈਪ ਕੀਤਾ, ਘਰ ਧੂਹ ਕੇ ਖੜਿਆ ਵਾ ਤੇ ਉਹਨਾਂ ਦੇ ਮੋਬਾਈਲ ਖੋਹੇ ਆ। ਇਹ ਉਹਨੇ ਕਾਰਾ ਕੀਤਾ ਵਾ ਜਿਹੜਾ ਬਦਸਲੂਕੀ ਕੀਤੀ ਆ ਕਿਸਾਨਾਂ ਨਾਲ ਤੇ ਗੁੰਡਾਗਰਦੀ ਕੀਤੀ ਆ। ਉਸ ਦੇ ਖਿਲਾਫ ਕੇਐਮਐਮ ਵੱਲੋਂ ਐਲਾਨ ਕੀਤਾ ਗਿਆ ਗਿਆਰਾਂ ਗਿਆਰਾਂ ਅਪ੍ਰੈਲ ਨੂੰ ਉਸ ਦੇ ਘਰ ਅਗਾੜੀ ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਰੋਸ ਪ੍ਰਦਰਸ਼ਨ ਕਰਨ ਦਾ, ਧਰਨਾ ਦੇਣ ਦਾ। ਇਹ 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 ਜਿਹੜਾ ਵਾ, ਇਹ ਪਿਛਲੇ ਦਿਨਾਂ 'ਚ ਪ੍ਰੈਸ ਕਾਨਫਰੰਸ ਕਰਕੇ ਮੋਗੇ ਦੇ ਵਿੱਚ ਪੰਜ ਅਪ੍ਰੈਲ ਨੂੰ ਐਲਾਨ ਕੀਤਾ ਗਿਆ ਸੀ। ਦੂਸਰੇ ਪਾਸੇ ਕੀ ਆ, ਜੋ ਸੱਤਾ ਦਾ ਹੰਕਾਰਿਆ ਹੋਇਆ ਵਾ, ਜਿਸ ਨੇ ਭ੍ਰਿਸ਼ਟਾਚਾਰ ਕੀਤਾ ਰੱਜ ਕੇ, ਜਾਇਜ਼ ਨਜਾਇਜ਼ ਜਾਇਦਾਦਾਂ ਬਣਾਈਆਂ ਵਾ, ਸਰਪੰਚੀ ਦੇ ਵਿੱਚ ਲੋਕਾਂ ਨਾਲ ਧੱਕੇ ਕੀਤੇ ਆ, ਬਹੁਤ ਵੱਡੇ ਘਪਲੇਬਾਜ਼ੀ ਕੀਤੀ ਆ, ਤੇ ਉਹ ਲਾਡੀ ਢੋਸ ਆਪਣੇ ਸਮਰਥਕਾਂ ਨਾਲ ਮੀਟਿੰਗ ਕਰਦਾ ਤੇ ਇਹ ਗੱਲ ਕਹਿੰਦਾ ਕਿ ਅਸੀਂ ਗਿਆਰਾਂ ਅਪ੍ਰੈਲ ਨੂੰ ਧਰਨੇ ਦਾ ਵਿਰੋਧ ਕਰਨਾ ਵਾ, ਅਸੀਂ ਨਾਅਰੇਬਾਜ਼ੀ ਕਰਨੀ, ਧਰਨਾ ਨਹੀਂ ਲੱਗਣ ਦੇਣਾ। ਜਿਹੜਾ ਸਿੱਧਾ ਹੀ ਹਿੰਦੁਸਤਾਨ ਦੀ ਡੈਮੋਕ੍ਰੇਸੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਡੀਜੀਪੀ ਨੂੰ, ਜਿਹੜਾ ਜਿਨ੍ਹਾਂ ਦਾ ਕੰਮ ਹੈ ਲਾਅ ਐਂਡ ਆਰਡਰ ਰੱਖਣਾ, ਜਿਨ੍ਹਾਂ ਦਾ ਕੰਮ ਆ ਅਮਨ ਕਾਨੂੰਨ ਦੀ ਸਥਿਤੀ ਬਹਾਲ ਕਰਨਾ, ਉਹਨਾਂ ਨੂੰ ਚੈਲੰਜ ਕੀਤਾ ਲਾਡੀ ਢੋਸ ਨੇ। ਪਹਿਲਾਂ ਉਦਣ ਗੁੰਡਾਗਰਦੀ ਕੀਤੀ ਆ, ਹੁਣ ਆ ਦੁਬਾਰਾ ਗੁੰਡਾਗਰਦੀ ਤੇ ਉਤਰਿਆ ਆਇਆ ਵਾ। ਇਸ ਦਾ ਜਵਾਬ ਕੇਐਮਐਮ ਵੱਲੋਂ ਜਿੰਨੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਵਾ, ਉਹ ਜ਼ਬਰ ਦਾ ਜਿਹੜਾ ਟਾਕਰਾ ਵਾ ਸਬਰ ਨਾਲ ਕਰਨਗੇ, ਜਿੱਤ ਤਾਕਤ ਨਾਲ ਜਵਾਬ ਦੇਵਾਂਗੇ। ਗਿਆਰਾਂ ਕਿਸਾਨ ਮਜ਼ਦੂਰ ਬੀਬੀਆਂ ਗਿਆਰਾਂ ਅਪ੍ਰੈਲ ਨੂੰ ਸ਼ਾਂਤੀਪੂਰਨ ਤਰੀਕੇ ਨਾਲ ਆਪਣਾ ਰੋਸ ਪ੍ਰਦਰਸ਼ਨ ਇਹਦੇ ਘਰ ਅਗਾੜੀ ਕਰਨਗੇ। ਸਾਡਾ ਹੱਕ ਆ, ਜਮਹੂਰੀ ਹੱਕ ਆ, ਸਾਡਾ ਜਮਹੂਰੀ ਹੱਕ ਆ ਜ਼ਬਰ ਦੇ ਖਿਲਾਫ ਗੱਲ ਉਠਾਉਣੀ ਜਾਂ ਜੋ ਇਹਨੇ ਬਦਸਲੂਕੀ ਕੀਤੀ ਆ ਜਾਂ ਗੁੰਡਾਗਰਦੀ ਕੀਤੀ ਆ ਇਕੱਤੀ ਮਾਰਚ ਨੂੰ, ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਆ। ਅਸੀਂ ਕਹਿਣਾ ਚਾਹੁੰਦੇ ਹਾਂ ਪੰਜਾਬ ਦੀ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ, ਡੀਜੀਪੀ ਨੂੰ, ਜਾਂ ਜਿਹੜਾ ਮੋਗੇ ਦਾ ਪੁਲਿਸ ਪ੍ਰਸ਼ਾਸਨ ਆ ਜਾਂ ਸਿਵਲ ਪ੍ਰਸ਼ਾਸਨ ਆ, ਤੁਸੀਂ ਫੈਸਲਾ ਕਰ ਲਓ, ਪੰਜਾਬ ਪੱਧਰ ਤੇ ਫੈਸਲਾ ਕਰ ਲਓ ਵੀ ਧਰਨਾ ਨਹੀਂ ਲੱਗਣ ਦੇਣਾ ਗਿਆਰਾਂ ਅਪ੍ਰੈਲ ਨੂੰ, ਰੋਕੋ ਤੁਸੀਂ ਸਾਨੂੰ, ਕਰ ਲਓ ਫੈਸਲਾ, ਕਰੋ ਲਾਠੀ ਚਾਰਜ, ਕਰੋ ਜੋ ਕਰਨਾ, ਉਹ ਉਹਦਾ ਸਾਹਮਣਾ ਹੀ ਕਰਾਂਗੇ। ਪਰ ਲਾਡੀ ਢੋਸ ਆਪਣੇ ਸਮਰਥਕਾਂ ਨਾਲ ਗੁੰਡਾਗਰਦੀ ਤੇ ਉਤਰੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ। ਤੇ ਇਹਦੀ ਜ਼ਿੰਮੇਵਾਰ ਜੋ ਵੀ ਹੋਊਗਾ ਉਦਣ ਉੱਥੇ, ਉਹਦਾ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਊਗੀ ਤੇ ਪੁਲਿਸ ਪ੍ਰਸ਼ਾਸਨ ਹੋਊਗਾ, ਡੀਜੀਪੀ ਹੋਊਗਾ। ਇਹ ਸਾਡੀ ਚੇਤਾਵਨੀ ਹੈ। ਇਸ ਤੋਂ ਇਲਾਵਾ ਅਸੀਂ ਇਹ ਗੱਲ ਕਹਿੰਦੇ ਆ ਧਰਮਕੋਟ ਹਲਕਾ ਦੇ ਸਾਰੇ ਜਿੰਨੇ ਵੀ ਸਾਡੇ ਵਸਨੀਕ ਆ, ਸਾਡੇ ਭਰਾ ਵਾ, ਕਿਸਾਨ ਆ, ਮਜ਼ਦੂਰ ਆ, ਜਿੰਨੇ ਵੀ ਲੋਕ ਰਹਿੰਦੇ ਆ ਇੱਥੇ ਜਾਂ ਪੂਰੇ ਪੰਜਾਬ 'ਚ ਵੀ, ਵੀ ਤੁਸੀਂ ਇਹ ਜੋ ਜੋ ਇਸ ਤਰ੍ਹਾਂ ਦੇ ਬੰਦੇ ਆਏ ਜਿਹੜੇ ਐਮਐਲਏ ਬਣ ਗਏ, ਪਤਾ ਨਹੀਂ ਕਿਧਰੋਂ ਕਿਧਰੋਂ ਇਹਨਾਂ ਨੇ ਪਾਰਟੀਆਂ ਬਦਲੀਆਂ, ਕੀ ਕੀ ਕੀਤਾ ਵਾ ਇਹਨਾਂ ਦਾ ਪਤਾ ਨਹੀਂ ਕੱਲ ਨੂੰ ਇਹਨਾਂ ਨੇ ਸਾਲ ਨੂੰ, ਡੇਢ ਸਾਲ ਨੂੰ, ਦੋ ਸਾਲ ਨੂੰ ਇਹਨਾਂ ਕਿੱਥੇ ਹੋਣਾ ਵਾ। ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਾ ਆਓ ਤੇ ਆਪਣੇ ਕਿਸਾਨਾਂ ਦਾ ਜਿਹੜਾ ਏਕਤਾ ਬਣਾ ਕੇ ਰੱਖੋ। ਜਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਵਾਰ ਹੋ ਰਿਹਾ, ਜਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਪਾਣੀ ਪ੍ਰਦੂਸ਼ਣ ਵਾਲਾ ਐਕਟ ਪਾਸ ਕਰਕੇ, ਜਲ ਜਲ ਰੋਕਥਾਮ ਬਿੱਲ ਪਾਸ ਕਰਕੇ ਤੁਹਾਡੀਆਂ ਤਿੰਨ ਕਰੋੜ ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਵਿਕਾਸ ਕਰਨਾ ਚਾਹੁੰਦੀ ਹੈ ਕਾਰਪੋਰੇਟ ਦਾ। ਜਿਸ ਤਰੀਕੇ ਨਾਲ ਇਹਨਾਂ ਨੇ ਅਪਰਾਧਕ ਸਜ਼ਾ ਕੱਢਤੀ, ਉੱਥੋਂ ਛੇ ਸਾਲ ਦੀ ਸਜ਼ਾ ਜਿਹੜੀ ਸੀ ਉਹ ਕੱਢਤੀ ਹੈ ਤੇ ਸਿੱਧਾ ਹੱਕ ਦੇ ਦਿੱਤਾ ਮੋਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਵੀ ਉਹ ਹੀ ਹੁਣ ਪ੍ਰਵਾਨਗੀ ਦੇਣਗੇ ਕਾਰਪੋਰੇਟ ਦੀਆਂ ਸਨਅਤਾਂ ਨੂੰ ਜਾਂ ਇੰਡਸਟਰੀ ਨੂੰ, ਤੇ ਉਹੀ ਚੇਅਰਮੈਨ ਜਿਹੜਾ ਵਾ ਪ੍ਰਦੂਸ਼ਣ ਕੰਟਰੋਲ ਦਾ ਲਾਇਆ ਕਰਨਗੇ, ਆਪਣਾ ਹੱਕ ਛੱਡਤਾ ਵਾ। ਇਸੇ ਤਰੀਕੇ ਨਾਲ ਸਿੱਖਿਆ ਨੀਤੀ ਲੈ ਕੇ ਆਂਦੇ ਆਏ, ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਆ। ਕਾਹਦੀ ਸਿੱਖਿਆ ਕ੍ਰਾਂਤੀ ਹੈ? ਅਸਲ 'ਚ ਕੀ ਹੈ? ਇਹ ਆਰਐਸਐਸ ਦਾ ਏਜੰਡਾ ਤੇ ਮੋਦੀ ਸਰਕਾਰ ਦਾ, ਕੇਂਦਰ ਦਾ ਏਜੰਡਾ ਲਾਗੂ ਕਰ ਰਹੇ ਆ, ਜਿਹਦੇ ਨਾਲ ਪੂਰੀ ਤਰ੍ਹਾਂ ਪੰਜਾਬੀ ਦਾ ਭੋਗ ਪਾਇਆ ਜਾ ਰਿਹਾ, ਜਿਹਦੇ ਨਾਲ ਪੂਰੀ ਤਰ੍ਹਾਂ ਜਿਹੜਾ ਵਾ ਪੰਜਾਬ ਦੇ ਕਲਚਰ ਦਾ, ਪੰਜਾਬ ਦੇ ਵਿਰਸੇ ਦਾ ਭੋਗ ਪਾਇਆ ਜਾ ਰਿਹਾ। ਤੇ ਇੱਕ ਇੱਕ ਦੇਸ਼ ਇੱਕ ਬੋਲੀ, ਹਿੰਦੂ ਰਾਸ਼ਟਰ ਵੱਲ ਜੋ ਕੇਂਦਰ ਸਰਕਾਰ ਵਧ ਰਹੀ, ਉਹਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਸ਼ਾਮਲ ਆ, ਕਿਉਂਕਿ ਆਰਐਸ ਆਰਐਸ ਦਾ ਜਿਸ ਤਰ੍ਹਾਂ ਉਹ ਸ਼ਾਖਾ ਵਾ ਬੀਜੇਪੀ, ਉਸ ਤਰ੍ਹਾਂ ਹੀ ਆਮ ਆਦਮੀ ਪਾਰਟੀ, ਇਹਨਾਂ 'ਚ ਕੋਈ ਫਰਕ ਨਹੀਂ ਹੈਗਾ। ਇਸ ਤੋਂ ਇਲਾਵਾ ਅਸੀਂ ਜਿਹੜਾ ਗਿਆਰਾਂ ਅਪ੍ਰੈਲ ਨੂੰ ਧਰਨਾ ਦੇਣ ਜਾ ਰਹੇ ਹਾਂ ਸ਼ਾਂਤੀਪੂਰਨ ਤਰੀਕੇ ਨਾਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਉਹਦੇ ਵੱਲੋਂ ਅਸੀਂ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ, ਮੁਲਾਜ਼ਮਾਂ ਨੂੰ, ਆਪਣੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਇਸ ਜ਼ਬਰ ਦੇ ਖਿਲਾਫ, ਇਸ ਗੁੰਡਾਗਰਦੀ ਦੇ ਖਿਲਾਫ, ਜੋ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਉਸ ਦੇ ਖਿਲਾਫ ਆਓ ਆਵਾਜ਼ ਉਠਾਈਏ, ਕਿਉਂਕਿ ਪੰਜਾਬ ਦਾ ਨਾਭੀ ਦਾ ਇਤਿਹਾਸ ਆ। ਪੰਜਾਬ ਦੇ ਲੋਕਾਂ ਨੇ ਕਦੀ ਪੁਲਿਸ ਰਾਜ ਬਰਦਾਸ਼ਤ ਨਹੀਂ ਕੀਤਾ, ਕਦੀ ਨਹੀਂ ਕੀਤਾ। ਇਹ ਸਬਕ ਸਿਖਾ ਦੇਣਗੇ ਭਗਵੰਤ ਮਾਨ ਦੀ ਸਰਕਾਰ ਨੂੰ ਜਾਂ ਇਹਦੇ ਐਮਐਲਏ ਨੂੰ ਜਾਂ ਇਹਦੇ ਵਿਧਾਇਕਾਂ ਨੂੰ ਜਾਂ ਇਹਦੇ ਮੰਤਰੀਆਂ ਨੂੰ। ਇਹ ਇਹ ਪੰਜਾਬ ਦਾ ਇਤਿਹਾਸ ਹੈ। ਦੂਸਰਾ, ਜਿਸ ਤਰ੍ਹਾਂ ਤੁਸੀਂ ਚੌਕੇ 'ਚ ਕੀਤਾ ਵਾ, ਜਿਸ ਤਰ੍ਹਾਂ ਮੁਲਾਜ਼ਮਾਂ ਨਾਲ ਕਰ ਰਹੇ ਜੋ, ਜਿਸ ਤਰੀਕੇ ਤਰ੍ਹਾਂ ਟੀਚਰਾਂ ਨਾਲ ਕਰ ਰਹੇ ਜੋ ਵਿਹਾਰ, ਇਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ ਤੇ ਸਾਰੇ ਹੀ ਇਸ ਜ਼ਬਰ ਦੇ ਖਿਲਾਫ ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਇੱਕ ਆ ਤੇ ਉਹ ਗਿਆਰਾਂ ਅਪ੍ਰੈਲ ਨੂੰ ਵੀ ਜਿਹੜਾ ਵਾ ਭਗਵੰਤ ਮਾਨ ਦੀ ਸਰਕਾਰ ਨੂੰ, ਲਾਡੀ ਢੋਸ ਨੂੰ ਠੋਕਵਾਂ ਜਵਾਬ ਜਥੇਬੰਦ ਤਾਕਤ ਨਾਲ ਦੇਣਗੇ। ਤੇ ਸਾਰੀ ਮੇਰੀ ਧਰਮਕੋਟ ਦੇ ਵਾਸੀਆਂ ਨੂੰ, ਧਰਮਕੋਟ ਦੇ ਜਿੰਨੇ ਵੀ ਸਾਡੇ ਕਿਸਾਨ ਮਜ਼ਦੂਰ ਆ ਇਹ ਹਲਕੇ ਦੇ ਜਿੰਨੇ ਵੀ ਪਿੰਡ ਆ, ਸਾਰਿਆਂ ਨੂੰ ਮੇਰੀ ਅਪੀਲ ਆ ਕਿ ਇਹਦੇ ਜ਼ਬਰ ਦੇ ਖਿਲਾਫ ਜਿਸ ਤਰੀਕੇ ਨਾਲ ਇਹਨੇ ਜ਼ਬਰ ਬਣਾਇਆ ਹੋਇਆ ਵਾ, ਜਿਸ ਤਰ੍ਹਾਂ ਲੋਕਾਂ ਨੂੰ ਡਰਾ ਰਿਹਾ, ਧਮਕਾ ਰਿਹਾ, ਉਸ ਦੇ ਖਿਲਾਫ ਪਿੰਡਾਂ ਚੋਂ ਨਿਕਲ ਕੇ ਆਓ ਗਿਆਰਾਂ ਅਪ੍ਰੈਲ ਨੂੰ ਤੇ ਇਹਦਾ ਠੋਕਵਾਂ ਜਵਾਬ ਦਈਏ। ਦੂਸਰਾ, ਜਿਹੜੇ ਇਹਦੇ ਪੀਏ ਜਾਂ ਹੋਰ ਜਿਹੜੀ ਥੱਲੇ ਸਾਰੀ ਹੈਗੀ ਆ, ਉਹ ਜੋ ਵੀ ਇਹਦੇ ਪੈਰੋਕਾਰ ਆ, ਉਹ ਪਿਛਲੇ ਦਿਨਾਂ 'ਚ ਫੋਨ ਕਰਕੇ ਕਹਿ ਰਿਹਾ ਪਿੰਡਾਂ 'ਚ ਵੀ ਧਰਨੇ 'ਚ ਨਾ ਆਇਓ, ਪਰਚੇ ਕਰਾ ਦਾਂਗੇ। ਅਸੀਂ ਤੁਹਾਨੂੰ ਕਹਿੰਦੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਤੇ ਕੇਐਮਐਮ ਵੱਲੋਂ, ਤੁਸੀਂ ਪਰਚਾ ਸਾਡੇ ਕਿਸੇ ਆਗੂ ਤੇ ਜਾਂ ਕਿਸੇ ਵਰਕਰ ਤੇ ਜਾਂ ਕਿਸੇ ਪਿੰਡ ਦੇ ਤੇ ਕਰਾ ਕੇ ਵਿਖਾਓ ਪਹਿਲਾਂ। ਤੁਸੀਂ ਪਰਚਾ ਕਰਾਉਣ ਦੀ ਜੁਰਤ ਕਰਿਓ, ਵੇਖੋ ਤੁਹਾਡਾ ਹਾਲ ਕੀ ਕਰਦੇ ਆ। ਅਕਾਲੀ ਦਲ ਦੀ ਭਾਜਪਾ ਦੀ ਸਰਕਾਰ ਨੂੰ ਪੁੱਛ ਲਓ, ਆ ਕਾਂਗਰਸ ਨੂੰ ਪੁੱਛ ਲਓ ਕਿ ਉਹਨਾਂ ਦਾ ਕੀ ਹਾਲ ਬਣਿਆ। ਕਦੀ ਵੀ ਅਕਾਲੀ ਭਾਜਪਾ ਹੋਵੇ, ਚਾਹੇ ਜਿੰਨੇ ਸਾਲ ਵੀ ਪੱਚੀ ਤੀਹ ਸਾਲ ਤੋਂ ਉਹਨਾਂ ਰਾਜ ਕੀਤਾ ਕਾਂਗਰਸ ਵਾਲਿਆਂ ਨੇ, ਸਾਡੇ ਕਿਸੇ ਬੰਦੇ ਤੇ ਅੱਜ ਤੱਕ ਪਰਚਾ ਨਹੀਂ ਦਰਜ ਕਰਾ ਸਕੇ। ਤਾਂ ਇਹਦੇ ਇਹਦੇ ਨਾਲ ਅਸੀਂ ਬੜੇ ਬੜੇ ਵੱਡਿਆਂ ਦਾ ਮੁਕਾਬਲਾ ਕੀਤਾ ਹੋਇਆ ਵਾ। ਕਿਧਰੇ ਉਹ ਔੜਾ ਗੁਰਮੀਤ ਸੋਢੀ ਉਹਨੂੰ ਪੁੱਛ ਲਓ, ਆ ਕੁਲਬੀਰ ਜੀਰੇ ਨੂੰ ਪੁੱਛ ਲਓ, ਉਹ ਬ੍ਰਹਮਪੁਰਾ ਸਵਰਗਵਾਸ ਹੋ ਗਿਆ ਉਹਦੇ ਉਹਦੇ ਮੁੰਡੇ ਨੂੰ ਪੁੱਛ ਲਓ, ਲੋਪੋ ਕਹਿਣਾ ਵੀਰ ਸਿੰਘ ਜੇ ਕੋਈ ਹੈਗਾ ਉਹਨੂੰ ਪੁੱਛ ਲਓ, ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਰਮਿੰਦਰ ਗਿੱਲ ਨੂੰ ਪੁੱਛ ਲਓ, ਇਹਨਾਂ ਦਾ ਹਾਲ ਕੀ ਹੋਇਆ ਅੱਜ, ਉਹਨਾਂ ਦਾ ਅਸਰ ਕੀ ਆ, ਤੇ ਤੁਹਾਡਾ ਵੀ ਅਸਰ ਉਹ ਹੋਊਗਾ। ਤੇ ਕਿਸਾਨ ਮਜ਼ਦੂਰ ਜਿਹੜੀ ਏਕਤਾ, ਲੋਕ ਵੱਡੇ ਹੁੰਦੇ ਆ, ਬਾਕੀ ਇਹ ਸਰਕਾਰਾਂ ਸਰਕਾਰਾਂ ਨਿੱਕੀਆਂ ਹੁੰਦੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।